ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Sehat ਅਤੇ soch ਬਾਈ ਡਾਕਟਰ ਦਿਲਜਾਨ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Art of Forgiving, ਮਤਲਬ ਮਾਫ ਕਰਨ ਦੀ ਕਲਾ ਤੇ। ਜਦੋਂ ਅਸੀਂ ਕਿਸੇ ਨੂੰ ਮਾਫ ਕਰਦੇ ਹਾਂ ਜਾਂ ਆਪਣੇ ਆਪ ਨੂੰ ਮਾਫ ਕਰਨਾ ਸਿੱਖ ਲੈਂਦੇ ਹਾਂ, ਤਾਂ ਅਸੀਂ ਆਤਮਿਕ ਸ਼ਾਂਤੀ ਦੇ ਰਾਹ ਵੱਲ ਤੁਰਦੇ ਹਾਂ। ਜ਼ਿੰਦਗੀ ਦੇ ਵਿੱਚ ਜੋ ਪ੍ਰਸਥਿਤੀਆਂ ਜਾਂ ਲੋਕ ਸਾਨੂੰ ਦੁੱਖ ਦਿੰਦੇ ਹਨ, ਜਦੋਂ ਅਸੀਂ ਉਹ ਸਹੇੜਦੇ ਹਾਂ ਤਾਂ ਅਸੀਂ ਬਹੁਤ ਦੁਖੀ ਹੁੰਦੇ ਹਾਂ। ਤਾਂ ਅਸੀਂ ਕਈ ਵਾਰੀ ਪਰਮਾਤਮਾ ਨੂੰ, ਆਪਣੇ ਆਪ ਨੂੰ ਜਾਂ ਲੋਕਾਂ ਨੂੰ ਉਸ ਦਾ ਕਾਰਨ ਦੱਸਦੇ ਹਾਂ, ਬਟ ਜਦੋਂ ਅਸੀਂ ਮਾਫ ਕਰਦੇ ਹਾਂ ਤਾਂ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਦੇ ਹਾਂ, ਆਪਣੀ ਮਾਨਸਿਕ ਸਿਹਤ ਨੂੰ ਵਧਾਉਂਦੇ ਹਾਂ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਅਸੀਂ ਪਰਮਾਤਮਾ ਦੇ ਹੁਕਮ ਤੇ ਉਸ ਦੀ ਰਜ਼ਾ ਵਿੱਚ ਰਹਿੰਦੇ ਹਾਂ ਤੇ ਜੋ ਵੀ ਉਸ ਪਰਮਾਤਮਾ ਦੀ ਕਲਾ ਵਰਤਦੀ ਹੈ, ਉਹ ਸਹੀ ਹੈ, ਉਹ ਸਾਡੇ ਲਈ ਬਿਲਕੁਲ ਸਹੀ ਹੈ ਤੇ ਸਾਡੀ ਜਿਹੜੀ ਸੋਚ ਹੈ ਜਾਂ ਸਾਡੀ ਜਿਹੜੀ ਹੋਂਦ ਆ, ਉਹ ਬਹੁਤ ਛੋਟੀ ਹੈ। ਇਸ ਕਰਕੇ ਆਪਣੇ ਆਪ ਨੂੰ ਮਾਫ ਕਰਨਾ, ਲੋਕਾਂ ਨੂੰ ਮਾਫ ਕਰਨਾ ਬਹੁਤ ਵੱਡੀ ਕਲਾ ਹੈ। ਧੰਨਵਾਦ। ਲਾਈਕ ਅਤੇ ਸ਼ੇਅਰ ਕਰੋ ਤੇ ਸਾਡੇ ਚੈਨਲ ਦੇ ਨਾਲ ਜੁੜੇ ਰਹੋ ਹੋਰ ਵੀਡੀਓਜ਼ ਦੇ ਲਈ।